ਸਮੂਹ ਸੰਗਤ ਨੂੰ ਨਵੇਂ ਸਾਲ ਅਤੇ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਭਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਅਤੇ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਆ ਕਰੋ ਅਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ। ਇਹੀ ਤੁਹਾਡੀ ਸਭ ਤੋਂ ਵੱਡੀ ਸੇਵਾ ਹੈ। ਜੇ ਤੁਸੀਂ ਕਿਸੇ ਕਿਸਮ ਦੀ ਸਾਡੀ ਮਦਦ ਕਰਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਰਿਸ਼ਤੇਦਾਰਾਂ, ਯਾਰਾਂ, ਦੋਸਤਾਂ, ਮਿੱਤਰਾਂ ਦੇ ਨਾਲ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਸੀਂ ਸਾਡੀ ਮਦਦ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਜਰੀ ਦਾ ਲਾਲ ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ।
ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ। ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ।
ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ। ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ।
ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ। ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ।
ਅਨੰਦਪੁਰ ਹੋਲਾ ਖੇਲੇ ਜੀ ਸਾਰੀ ਸੰਗਤ ਦੇ ਨਾਲ। ਅਨੰਦਪੁਰ ਹੋਲਾ ਖੇਲੇ ਜੀ ਸਾਰੀ ਸੰਗਤ ਦੇ ਨਾਲ।
ਅਨੰਦਪੁਰ ਹੋਲਾ ਖੇਲੇ ਜੀ ਸਾਰੀ ਸੰਗਤ ਦੇ ਨਾਲ। ਅਨੰਦਪੁਰ ਹੋਲਾ ਖੇਲੇ ਜੀ ਸਾਰੀ ਸੰਗਤ ਦੇ ਨਾਲ।
ਅਨੰਦਪੁਰ ਹੋਲਾ ਖੇਲੇ ਜੀ ਪੰਜਾਂ ਪਿਆਰਿਆਂ ਦੇ ਨਾਲ। ਅਨੰਦਪੁਰ ਹੋਲਾ ਖੇਲੇ ਜੀ ਪੰਜਾਂ ਪਿਆਰਿਆਂ ਦੇ ਨਾਲ।
ਅਨੰਦਪੁਰ ਹੋਲਾ ਖੇਲੇ ਜੀ ਪੰਜਾਂ ਪਿਆਰਿਆਂ ਦੇ ਨਾਲ। ਅਨੰਦਪੁਰ ਹੋਲਾ ਖੇਲੇ ਜੀ ਪੰਜਾਂ ਪਿਆਰਿਆਂ ਦੇ ਨਾਲ।
ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ। ਅਨੰਦਪੁਰ ਹੋਲਾ ਹੋਲਾ ਜੀ ਖੇਲੇ ਨੰਦ ਖੇਲੇ ਗੁਜਰੀ ਦਾ ਲਾਲ।
ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ। ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ।
ਅਨੰਦਪੁਰ ਸਾਹਿਬ ਵਿੱਚ ਲੱਗਿਆ ਮੇਲਾ। ਅਨੰਦਪੁਰ ਸਾਹਿਬ ਵਿੱਚ ਲੱਗਿਆ ਮੇਲਾ।
ਅਨੰਦਪੁਰ ਸਾਹਿਬ ਵਿੱਚ ਲੱਗਿਆ ਮੇਲਾ। ਅਨੰਦਪੁਰ ਸਾਹਿਬ ਵਿੱਚ ਲੱਗਿਆ
ਅਨੰਦਪੁਰ ਸਾਹਿਬ ਚ ਲੱਗਿਆ ਮੇਲਾ, ਅਨੰਦਪੁਰ ਸਾਹਿਬ ਚ ਲੱਗਿਆ ਮੇਲਾ।
ਅਨੰਦਪੁਰ ਸਾਹਿਬ ਚ ਲੱਗਿਆ ਮੇਲਾ, ਅਨੰਦਪੁਰ ਸਾਹਿਬ ਚ ਲੱਗਿਆ ਮੇਲਾ।
ਉੜਿਆ ਲਾਲ ਗੁਲਾਲ ਹੋਲਾ ਖੇਲੇ ਜੀ ਮਾਤਾ ਗੁਜਰੀ ਦਾ ਲਾਲ। ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ।
ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ। ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ।
ਦੂਰੋਂ ਦੂਰੋਂ ਸੰਗਤਾਂ ਆਈਆਂ, ਦੂਰੋਂ ਦੂਰੋਂ ਸੰਗਤਾਂ ਆਈਆਂ।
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 ਲੈ ਕੇ ਦਿਲੀ ਪਿਆਰ ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ। ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ।
ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ। ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ।
ਅਨੰਦਪੁਰ ਹੋਲਾ ਹੋਲਾ ਜੀ ਖੇਲੇ ਪੰਜਾਂ ਪਿਆਰਿਆਂ ਨਾਲ। ਅਨੰਦਪੁਰ ਹੋਲਾ ਹੋਲਾ ਜੀ ਖੇਲੇ ਪੰਜਾਂ ਪਿਆਰਿਆਂ ਨਾਲ।
ਅਨੰਦਪੁਰ ਹੋਲਾ ਹੋਲਾ ਜੀ ਖੇਲੇ ਪੰਜਾਂ ਪਿਆਰਿਆਂ ਨਾਲ। ਅਨੰਦਪੁਰ ਹੋਲਾ ਹੋਲਾ ਜੀ ਖੇਲੇ ਪੰਜਾਂ ਪਿਆਰਿਆਂ ਦੇ ਨਾਲ।
ਸਿੰਘਾਂ ਸ਼ਾਸਤਰ ਵਾਸਤਰ ਪਹਿਨੇ, ਸਿੰਘਾਂ ਸ਼ਾਸਤਰ ਵਾਸਤਰ ਪਹਿਨੇ।
ਸਿੰਘਾਂ ਸ਼ਾਸਤਰ ਵਸਤਰ ਪਹਿਨੇ, ਸਿੰਘਾਂ ਸ਼ਾਸਤਰ ਵਸਤਰ ਪਹਿਨੇ।
ਸਿੰਘਾਂ ਸ਼ਾਸਤਰ ਵਾਸਤਰ ਪਹਿਨੇ, ਸਿੰਘਾਂ ਸ਼ਾਸਤਰ ਵਾਸਤਰ ਪਹਿਨੇ।
ਸਿੰਘਾਂ ਸ਼ਾਸਤਰ ਵਸਤਰ ਪਹਿਨੇ, ਸਿੰਘਾਂ ਸ਼ਾਸਤਰ ਵਸਤਰ ਪਹਿਨੇ।
ਹੋ ਗਏ ਲਾਲੋ ਲਾਲ। ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ। ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ।
ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ। ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ।
ਅਨੰਦਪੁਰ ਹੋਲਾ ਖੇਲੇ ਜੀ ਸਾਰੀ ਸੰਗਤ ਦੇ ਨਾਲ। ਅਨੰਦਪੁਰ ਹੋਲਾ ਖੇਲੇ ਜੀ ਸਾਰੀ ਸੰਗਤ ਦੇ ਨਾਲ।
ਅਨੰਦਪੁਰ ਹੋਲਾ ਖੇਲੇ ਜੀ ਸਾਰੀ ਸੰਗਤ ਦੇ ਨਾਲ। ਅਨੰਦਪੁਰ ਹੋਲਾ ਖੇਲੇ ਜੀ ਸਾਰੀ ਸੰਗਤ ਦੇ ਨਾਲ।
ਸਿੰਘ ਛੱਡਦੇ ਆਉਂਦੇ, ਸਿੰਘ ਜੈਕਾਰੇ ਛੱਡਦੇ ਆਉਂਦੇ।
ਸਿੰਘ ਜੈਕਾਰੇ ਛੱਡਦੇ ਆਉਂਦੇ, ਸਿੰਘ ਜੈਕਾਰੇ ਛੱਡਦੇ ਆਉਂਦੇ।
ਸਿੰਘ ਜੈਕਾਰੇ ਛੱਡਦੇ ਆਉਂਦੇ, ਸਿੰਘ ਜੈਕਾਰੇ ਛੱਡਦੇ ਆਉਂਦੇ।
ਸਿੰਘ ਜੈਕਾਰੇ ਛੱਡਦੇ ਆਉਂਦੇ, ਸਿੰਘ ਜੈਕਾਰੇ ਛੱਡਦੇ ਆਉਂਦੇ।
ਬੋਲੇ ਸੋ ਨਿਹਾਲ। ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ। ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ।
ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ। ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ।
ਅਨੰਦਪੁਰ ਹੋਲਾ ਖੇਲੇ ਜੀ ਸਾਰੀ ਸੰਗਤ ਦੇ ਨਾਲ। ਅਨੰਦਪੁਰ ਹੋਲਾ ਖੇਲੇ ਜੀ ਸਾਰੀ ਸੰਗਤ ਦੇ ਨਾਲ।
ਅਨੰਦਪੁਰ ਹੋਲਾ ਖੇਲੇ ਜੀ ਸਾਰੀ ਸੰਗਤ ਦੇ ਨਾਲ। ਅਨੰਦਪੁਰ ਹੋਲਾ ਖੇਲੇ ਜੀ ਸਾਰੀ ਸੰਗਤ ਦੇ ਨਾਲ।
ਅਨੰਦਪੁਰ ਹੋਲਾ ਖੇਲੇ ਜੀ ਪੰਜਾਂ ਪਿਆਰਿਆਂ ਦੇ ਨਾਲ। ਅਨੰਦਪੁਰ ਹੋਲਾ ਖੇਲੇ ਜੀ ਪੰਜਾਂ ਪਿਆਰਿਆਂ ਦੇ ਨਾਲ।
ਅਨੰਦਪੁਰ ਹੋਲਾ ਖੇਲੇ ਜੀ ਪੰਜਾਂ ਪਿਆਰਿਆਂ ਦੇ ਨਾਲ। ਅਨੰਦਪੁਰ ਹੋਲਾ ਖੇਲੇ ਜੀ ਪੰਜਾਂ ਪਿਆਰਿਆਂ ਦੇ ਨਾਲ।
ਅਨੰਦਪੁਰ ਹੋਲਾ ਹੋਲਾ ਜੀ ਖੇਲੇ ਮਾਂ ਗੁਜਰੀ ਦਾ ਲਾਲ। ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ।
ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ। ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ।
ਅਨੰਦਪੁਰ ਹੋਲਾ ਖੇਲੇ ਜੀ ਸਾਰੀ ਸੰਗਤ ਦੇ ਨਾਲ। ਅਨੰਦਪੁਰ ਹੋਲਾ ਖੇਲੇ ਜੀ ਸਾਰੀ ਸੰਗਤ ਦੇ ਨਾਲ।
ਅਨੰਦਪੁਰ ਹੋਲਾ ਖੇਲੇ ਜੀ ਸਾਰੀ ਸੰਗਤ ਦੇ ਨਾਲ। ਅਨੰਦਪੁਰ ਹੋਲਾ ਖੇਲੇ ਜੀ ਸਾਰੀ ਸੰਗਤ ਦੇ ਨਾਲ।
ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ। ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ।
ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ। ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ। ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ। ਅਨੰਦਪੁਰ ਹੋਲਾ ਹੋਲਾ ਜੀ ਖੇਲੇ ਗੁਜਰੀ ਦਾ ਲਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।